ਗੱਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਬਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਤੇ ਅੱਜ ਮੇਰਾ ਵੀਰ ਆਪਣੇ ਨੇੜੇ kabbadi cup ਤੇ ਮੈਚ ਬੜੇ ਫਸਵੇਂ ਹੋਣ ਵਾਲੇ ਮੇਰਾ ਵੀਰ, ਵੱਡੀਆਂ ਵੱਡੀਆਂ ਟੀਮਾਂ ਆਉਣਗੀਆਂ ਦੋ ਚਾਰ, ਤਾਂ ਫਾਈਨਲ ਹੀ ਮੈਚ ਏ kabbadi cup ਦਾ। ਤੇ ਦਿਖਾਉਣੇ ਆ ਤੁਹਾਨੂੰ ਉੱਥੇ ਜਾ ਕੇ, ਆਪਾਂ ਮਿਲਣੇ kabbadi cup ਤੇ। ਹੁਣ ਵੀਡੀਓ ਨਾਲ ਜੁੜੇ ਰਹੇ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਦਬਾ ਲਿਆ ਜੇ ਉਹਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲੈ ਫਿਰ ਚੱਲਦੇ ਹਾਂ ਸੱਜਣੋ ਆਪਾਂ kabbadi cup ਤੇ ਹੁਣ।
ਜਿੱਥੇ ਜਾਈਦਾ ਲੋਕ ਸਤਿਕਾਰ ਕਰਦੇ, ਬਾਬੇ ਨਾਨਕ ਦੀ ਨਿਸ਼ਾਨ ਬਖਸ਼ੀ।
ਫਾਈਨਲ ਦੀ ਪਹਿਲੀ ਰੇਡ ਸੱਜਣੋ, ਫਾਈਨਲ ਮੈਚ ਦੀ ਪਹਿਲੀ।
ਫਾਈਨਲ ਮੈਚ ਆ, ਧੰਨ ਧੰਨ ਬਾਬਾ ਜੱਸਾ ਸਿੰਘ ਜੀ ਦੀ ਸਾਲਾਨਾ ਬਰਸੀ ਆ, ਜਥੇਦਾਰ ਬਾਬਾ ਮੱਖਣ ਸਿੰਘ ਜੀ ਜਿਹਨਾਂ ਦੇ ਵੱਡੇ ਆਸ਼ੀਰਵਾਦ ਨੇ, ਸ੍ਰੀ ਨਰੇਸ਼ ਕਟਾਰੀਆ ਸਾਹਿਬ ਐਮਐਲਏ ਸਾਹਿਬ ਚੇਚੇ ਤੌਰ ਤੇ ਪੁੱਜੇ, ਧੰਨਵਾਦ ਕਰਾਂਗੇ। ਲਓ ਕਹਿੰਦੇ ਗੁਲਾਬੋ ਧੂੰਬੜ ਭੰਨ ਵਾਲਾ।
ਇਧਰ ਸਾਡੇ ਸਰਦਾਰ ਨਵਤੇਜ ਸਿੰਘ ਜੀ ਸਰਪੰਚ ਬਹਿਟ ਗੁੱਜਰ, ਉਹ ਵੀ ਚੇਚੇ ਤੌਰ ਤੇ ਪੁੱਜੇ ਆ। ਸਰਦਾਰ ਵਿਰਸਾ ਸਿੰਘ ਦਾ ਵੀ ਚੇਚੇ ਤੌਰ ਤੇ ਵੱਡਾ ਧੰਨਵਾਦ ਹੈ ਵੱਡੇ ਭਾਈ ਸਾਹਿਬ ਦਾ। ਇਧਰ ਫਾਈਨਲ ਮੈਚ ਮੇਰੇ ਮਿੱਤਰੋ ਸ਼ੁਰੂ ਹੋਇਆ। ਇੱਕ ਬੰਨੇ ਕਹਿੰਦੇ ਮੁੰਡਾ ਫੁੱਲ ਹੈ, ਨਾਲ ਕਹਿੰਦੇ ਚਰਨ ਬਰਾੜ, ਨਾਲ ਕਹਿੰਦੇ ਕਾਲਾ ਨੌਜਵਾਨ, ਇਧਰ ਕਹਿੰਦੇ ਸਤਪਾਲ ਕੱਕੜ ਦੀ ਪਾਈ ਹੋਈ ਰੇਡ ਵੱਜੀ, ਖਿੱਚ ਲੱਗਾ ਜ਼ੋਰ। ਪਹਿਲੀ kabbadi ਦੇ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ, ਉਹ ਤਾੜੀਆਂ ਮਾਰਦੇ ਮੇਰੇ ਮਿੱਤਰੋ। ਪਹਿਲੀ kabbadi ਆਓ, ਜਿਨ੍ਹਾਂ ਨੇ ਬਦਾਮ ਖਾਦੇ ਮੰਦਰਾ, ਉਹਨਾਂ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਮਨਦੀਪ ਕਰਦੇ ਗੱਲ ਪੈ ਗਈ ਰੇਡ। ਪ੍ਰੀਤ ਦੂਜਾ ਮਾਈਕ ਬੰਦ ਹੋ ਗਿਆ ਭਰਾ ਬਣ ਕੇ, ਬਾਜ ਬੂਝ ਖੋਲਦੇ ਥੋੜੀ ਕਿ ਨਹੀਂ। ਧੰਨਵਾਦ ਆ ਭਰਾ ਦਾ।
ਲਓ ਰੇਡ ਪਈ ਸੀ ਮੇਰੇ ਮਿੱਤਰ, ਚੋਟੀ ਦਾ ਮੈਚ ਦੋਵਾਂ ਟੀਮਾਂ ਦਰਮਿਆਨ। ਹੁਣ ਬਣੀਆਂ ਕਿਸਾਨ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਮੇਰੇ ਯਾਰ ਜੋੜੀਆਂ, ਹੁਣ ਬਣੀਆਂ। ਅਗਲੀ kabbadi ਕਹਿੰਦੇ ਮੁੰਡਾ ਮਾਝੇ ਦਾ ਮਝੈਲ ਆ, ਸੰਘੇ ਪਿੰਡ ਦਾ ਕਹਿੰਦੇ ਜੈਮਲ ਕਲਸੀ ਦਾ ਵੀਰ kabbadi ਪਾ ਰਿਹਾ। ਸ਼ੂਸ਼ਕੇ ਦਾ ਕਹਿੰਦੇ ਬਗੀਚਾ ਲੱਗਾ ਕੰਨੀ, ਨਾਲ ਮੇਰੇ ਮਿੱਤਰੋ ਫੂਲਾ ਲੱਗਾ ਹੋਇਆ। ਚਾਰੇ ਜਾਫੀ ਤਿਆਰ ਬਰ ਤਿਆਰ ਨੇ, ਕਿਉਂ ਵਿੱਚੋਂ ਦੇਖਦਾ ਕੀ ਨੇ ਜੱਫਾ ਲਾਗੇ ਬੱਲੇ ਬੱਲੇ ਕਰਵਾ ਦੇਣੀ ਆ। ਇਹ ਕੈਨੇਡਾ ਖੇਡਦਾ, ਇਹ ਆਸਟ੍ਰੇਲੀਆ ਖੇਡਦਾ, ਇਹਦੀ ਚੜ੍ਹਾਈ ਆ ਮੁੰਡੇ ਦੀ। ਲਓ ਜੰਡ ਵਾਲੇ ਪਿੰਡ ਦਾ ਗੋਰਾ kabbadi ਪਾ ਰਿਹਾ।
ਆਓ ਜੰਡ ਵਾਲੇ ਪਿੰਡ ਦੇ ਗੋਰੇ ਦੀ ਰੇਡ ਪੈ ਰਹੀ ਹੈ। ਉਧਰ ਬਲਰਾਜ ਸੰਧੂ ਅਮਰੀਕਾ ਵਾਲਾ ਭਰਾ ਸਾਡਾ, ਜਿਹਨੇ ਕਹਿੰਦੇ ਡੇਢ ਲੱਖ ਰੁਪਇਆ ਆ ਮੇਲੇ ਨੂੰ ਦਿੱਤਾ ਹੈ। ਭਰਾ ਸਾਡਾ ਕਹਿੰਦੇ ਯਾਰ ਉਧਰਲੇ ਬੰਨੇ ਤਗੜਾ ਮੈਚ ਹੈ। ਆਹ ਗੁੱਗੂ ਨਾਗਾ ਡਾਲੇ ਪਿੰਡ ਵਾਲਾ ਮੇਰੇ ਮਿੱਤਰੋ, ਨਾਗ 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 ਲਾ ਤਗੜਾ ਜੱਫਾ ਕਿ ਸੱਪਾਂ ਦੇ ਵੀ ਪੁੱਤ ਕਦੇ ਹੁੰਦੇ ਨਹੀਂ ਉਹ ਮਿੱਤ, ਭਾਵੇਂ ਚੁੜੀਏ ਪਿਆ ਕੇ ਦੁੱਧ ਪਾਲਦੀ। ਲਾਦਰ ਦੇ ਗੀਤ ਜਿਹਾ ਲੱਭਣਾ ਨਹੀਂ ਗੀਤ, ਭਾਵੇਂ ਦੀਵਾ ਲੈ ਕੇ ਫਰੀ ਨਹੀਂ ਤੂੰ ਭਾਲਦੀ। ਇਧਰ ਦੁੱਲਾ ਹੈ, ਉਧਰ ਬਗੀਚਾ ਹੈ। ਧੰਨਵਾਦ ਕਰਦੇ ਆ ਸਾਡੇ ਵੀਰ ਰਾਜਵੀਰ ਸਿੰਘ ਜੀ ਭੱਠੇ ਵਾਲਿਆਂ ਨੇ ਅੱਜ ਦੇ ਦਿਨ ਦਾ ਪਹਿਲਾ ਪ੍ਰਾਈਜ਼ ਦੇਣਾ kabbadi ਉੱਪਰ ਦਾ ਇਕਵੰਜਾ ਹਜ਼ਾਰ। ਮਹਿਕਪ੍ਰੀਤ ਗਿੱਲ ਗੌਰੀਆ ਸਾਹਿਬ ਦਾ ਧੰਨਵਾਦ ਹੈ, ਯੂਕੇ ਤੋਂ ਵੱਡਾ ਮਾਣ ਪੈਦਾ ਕੀਤਾ। ਗੋਪੀ ਸੰਧੂ ਚੱਬੇ ਪਿੰਡ ਵਾਲਾ ਆਸਟ੍ਰੇਲੀਆ ਵਿੱਚ ਰਹਿੰਦਾ ਵੀਰ ਸਾਡਾ, ਵੱਡੇ ਮਾਨੋ ਦੇ ਵੱਲੋਂ ਹੈ। ਗੋਰਾ ਭੁੱਲਰ ਯੂਕੇ ਵਿੱਚ ਰਹਿੰਦਾ ਤੇ ਹਰਮਨ ਗਿੱਲ ਗੌੜੀਆ ਆਸਟ੍ਰੇਲੀਆ ਵਿੱਚ ਰਹਿੰਦਾ, ਜਿਹਨੇ ਬਹੁਤ ਵੱਡਾ ਮਾਣ ਅੱਜ ਦੇ ਮੇਲੇ ਨੂੰ ਬਖਸ਼ਿਆ। ਧੰਨਵਾਦ ਹੈ ਗੌੜੀਆ ਪਰਿਵਾਰ ਦਾ। ਪੈਂਦੀ ਰੇਡ ਤੇ ਮਨਦੀਪ ਕਰਦੇ ਗੱਲ।
ਲਓ ਹਰਮਨ ਕਹਿੰਦੇ ਮਿਸਰਪੁਰ ਦਾ kabbadi ਪਾ ਰਿਹਾ ਮੁੰਡਾ ਅੰਮ੍ਰਿਤਸਰ ਗਿਆ, ਲੰਮੇ ਪੈਣੇ ਤੇ ਕਰਕੇ ਅੱਜ ਬੂਟੇ ਵਾਲੀ ਬਸਤੀ 'ਚ ਪੁੱਜਿਆ ਨੌਜਵਾਨ। ਚੱਲ ਵੀ ਗੁਲਾਬੂ ਪਾ kabbadi. ਦਲੇਰ ਭੁੱਲਰ ਕੈਨੇਡਾ, ਸ਼ਮਸ਼ੇਰ ਭੁੱਲਰ ਕੈਨੇਡਾ, ਨਾਲ ਪਿੱਪਲ ਸਿੰਘ ਜੀ ਗੌੜਗਾ ਸਾਹਿਬ, ਇੰਦਰਜੀਤ ਬਾਈ ਬਲਕਾਰ ਹੋਣਾ ਨੇ ਵੱਡੇ ਪਿਆਰ ਪੂਰੀ ਕੀਤੀ ਇਹਨਾਂ ਬੋਲਾਂ ਲਈ। ਬਹੁਤ ਬਹੁਤ ਧੰਨਵਾਦ ਕਰਾਂਗੇ।
ਬਹੁਤ ਬਹੁਤ ਧੰਨਵਾਦ। ਉਹਦੇ ਬੰਨੇ ਗੁਰਸਿਮਰਨ ਸਿੱਧੂਪੁਰੀਆ ਤੇ ਅਰਸ਼ਦੀਪ ਤੇ ਨਾਲ ਜਸਕਰਨ ਮਨੇਸ਼, ਉਹਨਾਂ ਵੱਲੋਂ ਗੋਰੇ ਕਾਸੀਆਂ ਵਾਲੇ ਦੇ ਜੱਫੇ ਦਾ ਪੰਜ ਸੌ। ਪਰ ਇਹਨੂੰ ਹੋ ਜਾਓ ਪੰਜਾਬ ਪੁਲਿਸ ਵਾਲਾ, ਉਹ ਬੈਠਵਾ ਵਾਲਾ, ਇਹ ਹੈ ਕਹਿੰਦੇ ਮੁੰਡਾ ਗੁਲਾਬੂ ਖਾਨ। ਅਗਲੀ ਰੇਡ ਕਹਿੰਦੇ ਪਾਸਰ ਕੇ ਪਿੰਡ ਵਾਲੇ ਦੀ ਹੈ। ਓਏ ਫੂਲਿਆ ਪੱਟਾ ਹੋ ਥੋੜਾ ਕੁ, ਓਏ ਦੱਸ ਦੁਨੀਆ ਨੂੰ ਮੈਂ ਆਸਟ੍ਰੇਲੀਆ ਤੋਂ ਆ ਕੇ ਤੀਜਾ ਚੌਥਾ ਮੇਲਾ ਖੇਡ ਰਿਹਾ। ਅੱਜ ਬੂਟੇ ਵਾਲੀ ਬਸਤੀ ਵਿੱਚ ਮੇਲਾ ਧੰਨ ਧੰਨ ਬਾਬਾ ਜੱਸਾ ਸਿੰਘ ਜੀ ਕਹਿੰਦੇ ਯਾਦਗਾਰੀ kabbadi cup ਚੱਲਦਾ। ਨੰਬਰ ਕਿਹਦਾ? ਨੰਬਰ ਮੀਰੀ ਪੀਰੀ kabbadi ਕਲੱਬ ਸੁਨੇਰਾ ਦਾ। ਲੈ ਵੀ ਮਨਦੀਪ ਸਾਹਮਣੇ ਅੰਮ੍ਰਿਤ।
ਉਧਰਲੇ ਪਾਸੇ ਦਰਸ਼ਨ ਸਿੰਘ ਜੀ ਪ੍ਰਧਾਨ, ਨਾਲ ਧੰਨਵਾਦ ਕਰਾਂਗੇ ਬਲਰਾਜ ਸਿੰਘ ਜੀ ਸੰਧੂ ਯੂ ਐਸ ਏ, ਰਾਜਵੀਰ ਸਿੰਘ ਜੀ ਭੱਠੇ ਵਾਲੇ, ਮਹਿਕਪ੍ਰੀਤ ਗੋੜੀਆ ਸਾਹਿਬ, ਗੋਪੀ ਸਾਡਾ ਵੀਰ ਆ, ਨਾਲ ਸਾਡਾ ਸੋਨੂ ਵੀਰ ਆ, ਧੰਨਵਾਦ ਕਰਾਂਗੇ ਗੋਪੀ ਸੰਧੂ ਦਾ। ਉਧਰਲੇ ਪਾਸੇ ਗੋਰਾ ਭੁੱਲਰ ਜੀ, ਹਰਮਨਦੀਪ ਗਿੱਲ ਗੋੜੀਆ ਸਾਹਿਬ, ਭਾਈ ਬਲਕਾਰ ਸਿੰਘ ਕਾਰਜ ਹੋਣੀ, ਰਾਜਨਪ੍ਰੀਤ ਗੋੜੀਆ ਸਾਹਿਬ ਦੇ ਨਾਲ ਸਾਡਾ ਗੋਰਾ ਮਨੇਸ਼, ਮਨਜਿੰਦਰ ਮਨੇਸ਼ ਵਾਲਾ ਧੰਨਵਾਦ ਆ। ਸਰਦਾਰ ਮਹਿੰਦਰ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਮਹਿੰਦਰਜੀਤ ਸਿੰਘ ਜੀ ਚੇਅਰਮੈਨ ਸਾਹਿਬ ਧੰਨਵਾਦ ਕਰਾਂਗੇ।
ਉਧਰ ਧੰਨਵਾਦ ਕਰਦੇ ਆ ਗੁਰਤੇਸ਼ਵਰ, ਸਾਡਾ ਗੁਰਤੇਸ਼ਵਰ ਵੀਰ ਆ ਕਹਿੰਦੇ ਜਿਨ੍ਹਾਂ ਵੱਲੋਂ ਆਹ ਮੇਲੇ ਨੂੰ ਆ ਗਰਾਊਂਡ ਦਿੱਤੀ ਗਈ ਹੈ। ਸਵਰਗੀ ਸਰਦਾਰ ਬੂਟਾ ਸਿੰਘ ਦੇ ਪਰਿਵਾਰ ਦਾ ਮੈਂ ਧੰਨਵਾਦ ਕਰਦਾ। ਗੁਰਤੇਸ਼ਵਰ ਸਾਡਾ ਭਰਾ ਜਿਉਂਦਾ ਵਸਦਾ ਰਵੇ। ਇਧਰਲੇ ਬੰਨੇ ਟੱਕਰ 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 ਝੋਟੀ ਦੀ ਮੇਰੇ ਮਿੱਤਰੋ। ਆਹ ਨੰਬਰ ਦਾ ਕਹਿੰਦੇ ਕੱਕੜ ਦਾ ਹੈ, ਨੰਬਰ ਦਾ ਕਹਿੰਦੇ ਮੁੰਡਾ ਸਾਹਮਣੇ ਤਗੜਾ ਸਤਪਾਲ ਜੱਟ ਵਾਲੇ ਪਿੰਡ ਦਾ ਗੋਰਾ ਆਹ ਕਹਿੰਦੇ ਹੌਲਦਾਰ ਮਾਣੇ ਕੇ ਪਿੰਡ ਤੋਂ ਚੱਲ ਕੇ ਆਇਆ। ਮੈਨੂੰ ਲੱਗਦਾ ਡੇਢ ਦੋ ਘੰਟੇ ਨੇ ਗਰਾਊਂਡ ਦੇ ਚੱਕਰ ਲਾਏ ਆ। ਇਹਦਾ ਵੀ ਜ਼ਰੂਰ ਆਪਾਂ ਮਾਨ ਸਨਮਾਨ ਕਰਨਾ। ਪੈਂਦੀ ਰੇਡ ਤੇ ਮਨਦੀਪ ਕਰੀ ਗੱਲ।
ਉਧਰ ਗੁਰਤੇਸ਼ਵਰ ਦਾ ਵੀ ਧੰਨਵਾਦ ਕਰਾਂਗੇ, ਸਵਰਗੀ ਸਰਦਾਰ ਬੂਟਾ ਸਿੰਘ ਦੇ ਪਰਿਵਾਰ ਦਾ, ਜਿਨ੍ਹਾਂ ਨੇ ਜ਼ਮੀਨ ਦਿੱਤੀ, ਪਰ ਉਧਰ ਪਟਾਕੇ ਪੈ ਗਏ, ਮੁੰਡੇ ਖਹਿ ਗਏ। ਉਹ ਮਸਾਨ ਬਣ ਪਏ ਬੂਟਿਆਂ, ਬੱਲੇ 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 ਬੱਲੇ, ਉਹ ਨਜ਼ਾਰੇ ਵੱਜ ਗਏ।
ਏ ਜੰਡ ਵਾਲੇ ਪਿੰਡ ਦਾ ਗੋਰਾ ਤੇ ਮੁੰਡਾ ਕਹਿੰਦੇ ਆਹ ਮੱਤੇ ਵਾਲਾ ਗਗਨ ਬੱਲੇ ਬੱਲੇ ਕਰਵਾ ਗਿਆ। ਇਧਰ ਜੈਮਲ ਸਿੰਘ ਦੀ kabbadi ਪੈ ਰਹੀ ਹੈ। ਜਿਹੜੀ ਸੜਕ ਸੁਲਤਾਨਪੁਰ ਤੋਂ ਤਰਨ ਤਾਰਨ ਤੋਂ ਗੋਇੰਦਵਾਲ ਸਾਹਿਬ ਨੂੰ ਜਾਂਦੀ ਹੈ, ਉਹ ਸੜਕ ਦੇ ਉੱਪਰ ਕਹਿੰਦੇ ਸੰਘਾ ਪਿੰਡ ਹੈ ਜਿਹੜੇ ਤਰਨ ਤਾਰਨ ਦਾ। ਆਹ ਪੈਂਦੀ ਹੋਈ ਰੇਡ ਹੈ। ਚਾਰ ਨੇ ਮੁੰਡੇ ਮਾਲਵੇ ਵਾਲੇ। ਆਹ ਕਿਹੋ ਜਿਹੀ ਰਣਨੀਤੀ ਹੋਵੇਗੀ। ਇਧਰ ਫੂਲਾ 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 ਤੇ ਸੰਘਾ। ਆਓ ਨੰਬਰ ਮਾਝਾ kabbadi ਕਲੱਬ ਘਰਿਆਲੇ ਦੇ ਸੇ ਜੁੜਦਾ ਹੋਇਆ ਗੁਰਸਿਮਰਨ ਸਿੱਧੂਪੁਰੀਆ ਅਰਸ਼ਦੀਪ ਤੇ ਜਸਕਰਨ ਮਨੇਸ਼, ਉਹ ਕਹਿੰਦੇ ਕਲਸੀਆਂ ਵਾਲੇ ਗੋਰੇ ਦਾ ਹਰੇਕ ਜੱਫਾ ਗਿਆਰਾਂ ਸੌ ਦਾ ਹੋਵੇਗਾ। ਬੰਦੀ ਪੈਂਦੀ ਰੇਡ।
ਲਓ kabbadi ਪਈ ਗਿਆਰਾਂ ਸੌ ਦੇ ਵੱਡੇ ਮਾਣ। ਧੰਨਵਾਦ ਕਰਾਂਗੇ ਵੀਰਾਂ ਦਾ, ਸਾਰੀ ਪ੍ਰਬੰਧਕ ਕਮੇਟੀ ਦਾ। ਖੁੱਚ ਪੱਟੀ ਹੋਈ ਆ, ਉਹ ਬੱਲੇ ਬੱਲੇ ਹੋਈ ਜਾਂਦੀ ਹੈ ਸੀਐਮ ਸਾਹਿਬ ਦੇ ਨਾਲ। ਮੁੰਡਾ ਕਹਿੰਦੇ ਡਿਊਟੀਆਂ ਨਿਭਾਉਂਦਾ। ਉਹ ਸੇਬੂ ਆ ਵਿਠਵਾ ਵਾਲਾ, ਸੇਬੂ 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 ਹੋ ਗਈ ਮਿੱਤਰੋ। ਬੱਲੇ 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 ਸੋਨ ਭੜਪੇ।
ਆਓ ਮਾਝੇ ਵਾਲੇ ਫੜ ਫੜ ਲੰਮੇ ਪਾਈ ਤੁਰੇ ਆਉਂਦੇ ਆ, ਮਾਝੇ ਵਾਲੇ ਫੜ ਫੜ ਲੰਮੇ ਪਾਈ ਤੁਰੇ ਆਉਂਦੇ ਆ। ਆਓ ਤਗੜਾ ਨੰਬਰ ਮਾਝਾ kabbadi ਕਲੱਬ ਘਰਿਆਲੇ ਦੇ ਹਿੱਸੇ ਜੁੜਦਾ ਹੋਇਆ। ਇਧਰ ਬਰਾੜ ਫੂਲਾ ਕਾਲਾ ਸੂਰੇ ਵਾਲੀ ਹੈ, ਨਾਲ ਕਹਿੰਦੇ ਬਗੀਚਾ। ਸੁੱਖੇ ਬਾਈ ਦਾ kabbadi ਦੀ ਦੁਨੀਆ ਵਿੱਚ ਵੱਡਾ ਨਾਮ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਸੁੱਖੇ ਸ਼ਿਊਸ਼ਕ ਵਾਲੇ ਦਾ ਵੱਡੀ ਗੱਡੀ ਦਾ ਸਨਮਾਨ ਹੋਣਾ ਹੈ, ਜਿਹਦੀ ਯਾਰੀ ਅਮਨ ਬਰਾੜ ਦੇ ਨਾਲ, ਪਿਆਰ ਹੈ ਅਮਰੀਕਾ ਵਾਲੇ ਰਾਜੂ ਰਣੀਏ ਦੇ ਨਾਲ। ਔਰ ਕਹਿੰਦੇ ਗਿਆਰਾਂ ਤੇ ਬਾਰਾਂ ਫਰਵਰੀ ਹੋਣੀ ਹੈ, ਰਣੀਏ ਦਾ ਵੱਡਾ ਮੇਲਾ ਭੱਜਿਆ ਆਉਂਦਾ ਹੈ। ਅਮਨ ਬਰਾੜ ਹੋਰੀ, ਰਾਜੂ ਰਣੀਏ ਹੋਰੀ, ਬਿੱਲਾ ਰਣੀਆਂ ਤੇ ਗੁਰਸ਼ਰਤ ਬਾਈ ਹੋਰੀ, ਸਾਰੇ ਵੀਰਾਂ ਨੂੰ ਮਿਲ ਕੇ ਸੱਦੇ ਦੇ ਰਹੇ ਆ। ਉਧਰ ਕਹਿੰਦੇ ਆਹ ਮਜੀਠੇ ਵਾਲਾ, ਆਹ ਮਜੀਠੇ ਵਾਲਾ, ਉਹ ਮਜੀਠੇ ਵਾਲਾ, ਮਜੀਠੇ ਵਾਲਾ, ਮਜੀਠੇ ਵਾਲਾ। ਓਏ ਕਮਾਲ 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 ਕਮਾਲ। ਉਹ ਤਾੜੀ ਬਣਦੀ ਆ ਬੂਟੇ ਵਾਲੀ ਵਾਸਤੇ ਵਾਲੋ, ਤਾੜੀ ਤਾੜੀ ਤਾੜੀ। ਆ ਮੁੰਡਾ ਨਵੀਂ ਉਮਰ ਦਾ ਜੱਫਾ ਲਾ ਕੇ ਆਪਦੇ ਉਸਤਾਦ ਦੇ ਪੈਰੀ ਹੱਥ ਲਾਉਂਦਾ, ਕਿਉਂਕਿ ਉਸਤਾਦਾਂ ਬਿਨਾਂ ਗਤੀ ਨਹੀਂ, ਉਸਤਾਦਾਂ ਦਾ ਸਤਿਕਾਰ ਜ਼ਰੂਰੀ ਹੈ।
ਜ਼ਰੂਰੀ ਹੈ ਕਹਿੰਦੇ ਉਸਤਾਦਾਂ ਦਾ ਸਤਿਕਾਰ। ਸੋਢੀ ਆ ਕਹਿੰਦੇ ਵਕੀਲਾਂ ਵਾਲੇ ਪਿੰਡ ਵਾਲਾ, ਖੇਡਦਾ ਕਹਿੰਦੇ ਕੈਨੇਡਾ ਦੇ ਮੈਦਾਨਾਂ ਵਿੱਚ ਮੇਰੇ ਮਿੱਤਰੋ। ਭਰਾ ਪੁੱਜਿਆ ਹਰਮਨ ਮਿਸ਼ਰਪੁਰਗਾ kabbadi ਪਾਉਂਦਾ ਹੋਇਆ। ਜਿੰਨਾ ਚਿਰ ਪੈਂਦੇ ਨਹੀਂ kabbadi 'ਚ ਪਟਾਕੇ, ਓਨਾ ਚਿਰ ਆਉਂਦਾ ਨਹੀਂ ਸਵਾਦ ਮਿੱਤਰੋ। ਰਾਜੇ ਖੇਲੇ ਜਦੋਂ ਵੱਡੇ ਮੱਲ ਭਿੜਦੇ, ਫਿਰ ਦੂਰ ਦੂਰ ਤੱਕ ਆਉਂਦੀ ਹੈ ਆਵਾਜ਼ ਮਿੱਤਰੋ। ਗੁਰੂ ਘਰ ਦੇ ਵਜ਼ੀਰ ਨੇ ਜਥੇਦਾਰ ਬਾਬਾ ਮੱਖਣ ਸਿੰਘ ਜੀ, ਸਰਦਾਰ ਪ੍ਰਗਟ ਸਿੰਘ ਜੀ ਖਜ਼ਾਨਾ ਮੰਤਰੀ ਨੇ, ਸਰਦਾਰ ਮਹਿੰਦਰਜੀਤ ਸਿੰਘ ਜੀ ਚੇਅਰਮੈਨ ਸਾਹਿਬ ਤੇ ਨਾਲ ਬੋਹੜ ਸਿੰਘ ਜੀ ਸਾਡੇ ਗੌੜਗਾ ਸਾਹਿਬ, ਦਰਸ਼ਨ ਸਿੰਘ ਜੀ ਪ੍ਰਧਾਨ ਹੋਣ ਦਾ, ਸਰਦਾਰ ਪਿੱਪਲ ਸਿੰਘ ਜੀ ਗੌੜਗਾ ਸਾਹਿਬ ਧੰਨਵਾਦ ਕਰਾਂਗੇ। ਸ੍ਰੀ ਨਰੇਸ਼ ਕਟਾਰੀਆ ਐਮਐਲਏ ਸਾਹਿਬ, ਉਹ ਵੀ ਕਹਿੰਦੇ ਪੁੱਜੇ ਹੋਏ ਨੇ, ਸਾਡੀ ਮਾਂ ਖੇਡ kabbadi ਨੂੰ ਪਿਆਰ ਕਰਦੇ ਆ। ਉਧਰਲੇ ਪਾਸੇ ਨੰਬਰ ਰੇਡਰ ਨੇ ਜੋੜ ਦਿੱਤਾ। ਅਗਲੀ ਰੇਡ ਪਾਉਣ ਦੇ ਵਾਸਤੇ ਨੌਜਵਾਨ ਫਿਰ ਮੈਦਾਨ 'ਚ ਵਧਿਆ ਹੋਇਆ। ਇਹ ਕਹਿੰਦੇ ਬਾਸਰਕੇ ਪਿੰਡ ਦਾ ਗੋਪੀ ਆ, ਸ੍ਰੀ ਗੁਰੂ ਅਮਰਦਾਸ ਦੀ ਧਰਤੀ ਆ, ਬਾਬਾ ਬੁੱਢਾ ਸਾਹਿਬ ਦੇ ਲਾਗੇ, ਸੰਨ ਸਾਹਿਬ ਦੇ ਲਾਗੇ ਮੁੰਡੇ ਦਾ ਪਿੰਡ ਆ, ਛੇਹਰਟਾ ਸਾਹਿਬ ਦੇ ਲਾਗੇ। ਨੰਬਰ ਕਹਿੰਦੇ ਰੇਡਰ ਨੇ ਜੋੜ ਦਿੱਤਾ ਕਿ ਉਹ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ।
ਆਹ ਰੇਡਰ ਕਿੱਥੋਂ ਆ? ਇਹਦਾ ਕਿਹੜਾ ਪਿੰਡ ਆ? ਇਹ ਭਾਣੀ ਮਾਝੇ ਵਾਲੀ ਸਾਈਡ ਤੋਂ ਆ।
ਕਿ ਅੜੀ ਦੇ ਘੋੜੇ ਨੇ ਮਿੱਤਰੋ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਿੱਛੇ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆ ਮੁੰਡੇ ਦਾ ਜੱਫਾ ਗਿਆਰਾਂ ਸੌ ਦਾ ਹੋਣਾ ਮੇਰੇ ਮਿੱਤਰੋ। ਗੁਰ ਸਿਮਰਨ ਸਿੱਧੂਪੁਰੀਏ ਭਰਾ ਵੱਲੋਂ ਆ ਅਰਸ਼ਦੀਪ ਤੇ ਨਾਲ ਜਸਕਰਨ ਮਨੇਸ਼, ਉਹ ਗਿਆਰਾਂ ਸੌ ਦਾ ਲੱਗ ਗਿਆ ਮੇਰੇ ਮਿੱਤਰੋ, ਤਾੜੀ ਮਾਰ ਦਿਓ। ਆਹ ਮੈਨੂੰ ਲੱਗਦਾ ਵਰਿੰਦਰ ਡੱਕਿਆ ਗਿਆ, ਘੜੇ ਤੋਂ ਤੌਲਾ ਚੱਕਿਆ ਗਿਆ। ਆਹ ਮੁੰਡੇ ਨੇ ਬੱਲੇ ਬੱਲੇ ਕਰਵਾਤੀ ਹੈ।
ਉਧਰਲੇ ਪਾਸੇ ਵੱਡਾ ਆਦਮ ਤੇ ਸਤਿਕਾਰ ਸਰਦਾਰ ਬਗੀਚਾ ਸਿੰਘ ਜੀ, ਸਰਬ ਸਰਦਾਰ ਤੇਜਾ ਸਿੰਘ ਜੀ, ਪੰਜ ਮਰਲੇ ਜ਼ਮੀਨ ਜਿਹੜੀ ਗੁਰੂ ਘਰ ਦੇ ਨਾਂ ਕੀਤੀ ਆ, ਸਾਰੇ ਪਰਿਵਾਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ।
ਉਧਰ
ਬੂਟੇ ਕਰਦੇ ਗੱਲ।
ਉਧਰ ਵੱਡਾ ਭਰਾ ਹੈ ਸਾਡਾ ਗੁਰਪ੍ਰੀਤ ਸਿੰਘ ਜੀ ਗੋਪੀ, ਟਰੱਕ ਯੂਨੀਅਨ ਦੇ ਪ੍ਰਧਾਨ, ਵੱਡਾ ਪਿਆਰ ਪੁੱਜਦਾ ਕਰਦੇ ਆ। ਵੱਡਾ ਪਿਆਰ ਹੈ ਸ਼੍ਰੀ ਨਰੇਸ਼ ਕੁਮਾਰ ਕਟਾਰੀਆ ਸਾਹਿਬ ਜੀ ਦੇ ਨਾਲ। ਉਧਰ ਕੀ ਬਣਦਾ, ਉਧਰ ਕੀ ਬਣਦਾ? ਉਧਰ ਚਿੰਬੜ ਗਿਆ, ਚਿੰਬੜ ਗਿਆ, ਉਹ ਤਾੜੀਆਂ ਮਾਰਦੀਆਂ ਤਾੜੀਆਂ, ਪਰ ਜੋਰ ਵਾਹ ਓਏ ਮੁੰਡਿਆ।
ਉਧਰ ਸ੍ਰੀ ਨਰੇਸ਼ ਕਟਾਰੀਆ ਸਾਹਿਬ ਐਮਐਲਏ ਸਾਹਿਬ ਵੱਡੇ ਪਿਆਰ ਪੁੱਜਦੇ ਕਰਦੇ ਨਾਲ ਗੋਪੀ ਸਾਡਾ ਭਰਾ ਟਰੱਕ ਯੂਨੀਅਨ ਦਾ ਪ੍ਰਧਾਨ ਆ ਵੱਡਾ ਭਾਈ, ਨਾਲ ਸਾਡਾ ਵੱਡਾ ਭਾਈ ਗੁਰਪ੍ਰੀਤ ਵੀ ਪੁੱਜਾ ਹੋਇਆ। ਧੰਨਵਾਦ ਕਰਾਂਗੇ। ਚੋਟੀ ਦਾ ਮੈਚ ਆ,
ਆਓ ਸਿਰੇ ਦਾ ਮੈਚ ਹੈ। ਬਲਰਾਜ ਸੰਧੂ ਅਮਰੀਕਾ ਵਾਲੇ ਦਾ ਧੰਨਵਾਦ ਹੈ, ਨਾਲ ਰਾਜਵੀਰ ਸਿੰਘ ਜੀ ਭੱਠੇ ਵਾਲੇ ਪੰਗ ਸਾਹਿਬ, ਜਿਨ੍ਹਾਂ ਨੇ ਕਹਿੰਦੇ ਲਫਾਫਾ ਰੁਪਈਆ ਦਾ ਭਰ ਕੇ ਪਹਿਲਾ ਪ੍ਰਾਈਜ਼ ਦੇਣਾ। ਮਹਿਕਪ੍ਰੀਤ ਗਿੱਲ ਗੌੜੀਆ ਸਾਹਿਬ ਰਹਿੰਦਾ ਭਰਾ ਸਾਡਾ ਕਹਿੰਦੇ ਇੰਗਲੈਂਡ ਦੇ ਵਿੱਚ, ਦੂਜਾ ਪ੍ਰਾਈਜ਼ ਗੌੜੀਆ ਪਰਿਵਾਰ ਵੱਲੋਂ ਦਿੱਤਾ ਜਾਣਾ। ਧੰਨਵਾਦ ਆ ਵੀਰਾਂ ਦਾ। ਉਧਰ ਗੋਪੀ ਸੰਧੂ ਚੱਬੇ ਪਿੰਡ ਵਾਲਾ ਰਹਿੰਦਾ ਆਸਟ੍ਰੇਲੀਆ ਦੇ ਵਿੱਚ, ਵੱਡੇ ਮਾਨ ਨੇ। ਨਾਲ ਕਹਿੰਦੇ ਗੋਰਾ ਭੁੱਲਰ ਆਲੇ ਵਾਲੀ ਆ ਯੂਕੇ ਤੋਂ, ਯਾਦਵਿੰਦਰ ਦਾ ਵੀਰ, ਨਾਲ ਹਰਮਨ ਗਿੱਲ ਗੌੜੀਆ ਪਰਿਵਾਰ ਦਾ ਹੀਰਾ ਰਹਿੰਦਾ ਆਸਟ੍ਰੇਲੀਆ ਦੇ ਵਿੱਚ। ਉਹਨਾਂ ਵੀਰਾਂ ਨੇ ਵੱਡੇ ਮਾਣ ਬਖਸ਼ੇ ਆ। ਜਿਉਂਦੇ ਵਸਦੇ ਰਹਿਣ ਵੀਰ ਸਾਡੇ। ਗੋਰੀ ਧੌਣ ਤੇ ਕਾਲੀ ਗਾਨੀ, ਮਿਲ ਜੇ ਕੋਈ ਦਿਲ ਦਾ ਜਾਨੀ, ਸੌਖਾ ਮੁੱਲ ਪਾ ਲੇਗਾ, ਰਿਆ ਨਾ ਕਰ ਬਾਠਣ ਕੇ ਮੁੰਡਿਆ, ਨਜ਼ਰਾਂ ਲਵਾ ਲੇਗਾ। ਆਓ ਕਹਿੰਦੇ ਗੁਲਾਬ ਦੀ ਪਾਈ ਹੋ ਰਿਹਾ ਮਾਝਾ ਕਬੱਡੀ ਕਲੱਬ ਘਰਿਆਲਾ, ਉਧਰ ਮੀਰੀ ਪੀਰੀ ਕਬੱਡੀ ਕਲੱਬ ਸੁਨੇਰਾ। ਗੁਰਲਾਲ ਤੇਰੇ ਸਾਰੇ ਸਾਥੀਆਂ ਦਾ ਧੰਨਵਾਦ ਹੈ, ਵੱਡੀ ਸੇਵਾ ਕੀਤੀ ਆ ਵੀਰਾਂ ਨੇ। ਆਓ ਕਹਿੰਦੇ ਮੁੰਡਾ ਗੁੱਗੂ ਨਾਗ ਡਾਲੇ ਪਿੰਡ ਵਾਲਾ ਲਾਊ ਜੱਫਾ ਕਿ ਨਹੀਂ, ਇਹ ਸਮਾਂ ਦੱਸੂਗਾ, ਇਹ ਸਮਾਂ ਦੱਸੂਗਾ, ਇਹ ਸਮਾਂ ਦੱਸੂਗਾ। ਪਰ ਨੰਬਰ ਗੁਲਾਬੀ ਦਾ।
ਇਹ ਸਮਾਂ ਦੱਸੂਗਾ। ਅਗਲੀ ਕਬੱਡੀ ਪਾਉਣ ਦੇ ਵਿੱਚ ਦੁੱਲਾ ਕਹਿੰਦੇ ਸ਼ਹੀਦਾਂ ਵਾਲਾ ਸਵਰਗਵਾਸੀ ਜਥੇਦਾਰ ਸਰਦਾਰ ਇੰਦਰਜੀਤ ਸਿੰਘ ਜੀ ਜੀਰਾ ਸਾਹਿਬ ਨੂੰ ਕਹਿੰਦੇ ਯਾਦ ਕਰਾਂਗੇ। ਅੱਜ ਦੇ ਕਬੱਡੀ ਕੱਪ ਦੇ ਵਿੱਚ ਜਨਮ ਭੂਮੀ ਆ। ਸਾਬਕਾ ਮੰਤਰੀ ਪੰਜਾਬ ਸਰਦਾਰ ਕੁਲਵੀਰ ਸਿੰਘ ਜੀ ਜੀਰਾ ਸਾਹਿਬ ਦਾ ਵੀ ਗਹਿ ਗੱਡਵਾ ਧੰਨਵਾਦ ਆ। ਸਾਡੀ ਕਬੱਡੀ ਨੂੰ ਵੀ ਬਹੁਤ ਪਿਆਰ ਕਰਦੇ, ਜਿੱਥੇ ਵੀ ਜਾਂਦੇ ਆ ਸਾਡੀ ਕਬੱਡੀ ਦਾ ਮਾਣ ਵਧਾਉਂਦੇ ਆ। ਚੱਲ ਵੀ ਗੋਰਿਆ ਪਾ ਕਬੱਡੀ, ਜੰਗ ਵਾਲਾ ਪੈਂਦਾ ਮੁੰਡੇ ਦਾ, ਪੰਜਾਬ ਦਾ ਕਿਸਾਨ ਜਾਣਦਾ ਕਈਆਂ ਦੇ ਨਾਲ ਮਸ਼ਹੂਰ। ਉਧਰਲੇ ਪਾਸੇ ਚਾਰ ਖਿਡਾਰੀ ਤਿਆਰ ਨੇ, ਉਧਰਲੇ ਪਾਸੇ ਪਈ ਹੋਈ ਰੇਡ।
ਚਾਰੇ ਦੇ ਚਾਰੇ ਤਿਆਰ। ਸਰਦਾਰ ਵਰਸਾ ਸਿੰਘ ਦਾ ਧੰਨਵਾਦ ਕਰਦੇ ਆ, ਗੁਰਲਾਲ ਦੇ ਫਾਦਰ ਸਾਹਿਬ ਦਾ, ਉਧਰ ਬਲਰਾਜ ਸੰਧੂ ਦੇ ਚਾਚੇ ਦਾ ਧੰਨਵਾਦ ਕਰਦੇ ਆ। ਔਰ ਵੱਡਾ ਮਾਣ ਡੇਢ ਲੱਖ ਰੁਪਇਆ ਅਮਰੀਕਾ ਤੋਂ ਭੇਜਿਆ ਭਰਾ ਸਾਡੇ ਨੇ, ਧੰਨਵਾਦ ਕਰਦੇ ਆ। ਐਨ ਆਰ I ਵੀਰ ਜਿਉਂਦੇ ਰਹਿਣ, ਵਸਦੇ ਰਹਿਣ, ਜਿਨ੍ਹਾਂ ਕਰਕੇ ਕਬੱਡੀ ਦੇ ਵਿੱਚ ਅੱਜ ਟਰੈਕਟਰ, ਗੱਡੀਆਂ, ਬੁਲਟ ਮੋਟਰਸਾਈਕਲ ਇਹ ਨਗਦ ਰਾਸ਼ੀ ਦੇ ਮਾਣ ਹੈ। ਇਧਰ ਮਿਸ਼ਰਪੁਰ ਪਿੰਡ ਹੈ ਨੌਜਵਾਨ ਦਾ, ਉਧਰ ਟੱਕਰ ਸਿਰੇ ਦੀ ਹੈ। ਫੇਰ ਕਹਿੰਦੇ ਬਗੀਚਾ ਕੋਸ਼ਿਸ਼ ਕਰਦਾ, ਜਿਹੜਾ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ। ਆਓ ਸਾਹਮਣੇ ਕਹਿੰਦੇ ਗੱਭਰੂ ਵਰਿੰਦਰ ਕਬੱਡੀ ਪਾ ਰਿਹਾ, ਮਾਝਾ ਕਬੱਡੀ ਕਲੱਬ ਘਰਿਆਲਾ। ਉਹ ਹੋ ਗਈ ਨਾਲ ਲਾਲਾ, ਉਹ ਬੱਲੇ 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 ਬੱਲੇ। ਉਧਰ ਬਲਰਾਜ ਸੰਧੂ ਕਹਿੰਦਾ, ਆਓ ਕਹਿੰਦੇ ਫੂਲੇ ਦੇ ਜੱਫੇ ਦਾ ਗਿਆਰਾਂ ਸੌ ਹੋਵੇਗਾ। ਅਮਰੀਕਾ ਵਾਲਾ ਭਰਾ ਸਾਡਾ ਸਰਦਾਰ ਦਰਸਾ ਸਿੰਘ ਗੁਰਲਾਲ ਦੇ ਫਾਦਰ ਸਾਹਿਬ ਦਾ ਧੰਨਵਾਦ ਹੈ। ਪੈਂਦੀ ਰੇਡ ਤੇ ਮਨਦੀਪ ਕਰੀ ਗੱਲ।
ਲਓ ਕਬੱਡੀ ਕਹਿੰਦੇ ਗੋਪੀ ਆ ਬਾਸ ਕੇ ਗੱਲਾਂ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ, ਪਰ ਉਧਰਲੇ ਪਾਸੇ ਵੇਖਾਂਗੇ ਕੋਸ਼ਿਸ਼ ਕੀਤੀ ਮੁੰਡੇ ਨੇ। ਨੰਬਰ ਵੇਖਾਂਗੇ, ਨੰਬਰ ਵੇਖਾਂ ਕਿਹਦੇ ਹਿੱਸੇ ਆ। ਜਥੇਦਾਰ ਬਾਬਾ ਮੱਖਣ ਸਿੰਘ ਜੀ ਗੁਰੂ ਘਰ ਦੇ ਵਜ਼ੀਰ ਨੇ ਰਹਿਮਨ ਆਏ, ਉਹਨਾਂ ਦਾ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਜਿੱਥੇ ਵੀ ਜਾਂਦੇ ਆ ਮਾਣ ਵਧਾਉਂਦੇ ਸਾਡੀ ਮਾਂ ਖੇਡ ਕਬੱਡੀ ਦਾ। ਸਾਧੂ ਹੁੰਦੇ ਨੇ ਸਰੂਪ ਸੱਚੇ ਰੱਬ ਦਾ, ਇਹਦਾ ਮੰਗਦੇ ਨੇ ਭਲਾ ਸਰਬੱਤ ਦਾ, ਤੇ ਡੁੱਬੇ ਬੇੜੇ ਤਾਰ ਦਿੰਦੇ ਨੇ, ਨਿਗਾਹ ਮਾਰ ਕੇ ਸੋਲੀਏ ਬੂਟਿਆਂ ਦੇ ਕੁੱਲਾਂ ਨੂੰ ਸਵਾਰ ਦਿੰਦੇ ਨੇ।
ਨਿਗਾਹ ਮਾਰ ਕੇ ਸਵੱਲੀ ਇਹ ਬੂਟਿਆਂ ਕੁੱਲਾਂ ਨੂੰ ਸਵਾਰ ਦਿੰਦੇ ਨੇ। ਬਾਈ ਦਲਜੀਤ ਆਇਆ ਮਾਨਪੁਰ ਤੋਂ, ਨਾਲ ਧੰਨਵਾਦ ਕਰਦੇ ਆ ਸਾਡਾ ਵੀਰ ਸਤਿਕਾਰਯੋਗ ਦਲਜੀਤ ਅਵਾਨਪੁਰ ਤੋਂ, ਤੇ ਨਾਲ ਮੈਂ ਸਤਿਕਾਰ ਕਰਾਂਗਾ ਸਾਡੇ ਰਣਜੀਤ ਸਿੰਘ ਜੀ ਰਾਣਾ ਬਾਹਰ ਵਾਲੀ ਨਗਰ ਹੈ ਜਿਨ੍ਹਾਂ ਦਾ, ਉਹ ਵੀ ਚੇਚੇ ਤੌਰ ਤੇ ਕਟਾਰੀਆ ਸਾਹਿਬ ਦੇ ਨਾਲ ਪੁੱਜੇ ਹੋਏ ਆ। ਮੈਂ ਸਤਿਕਾਰ ਕਰਾਂ ਸਾਡਾ ਵੀਰ ਗੁਰਪ੍ਰੀਤ ਟਰੱਕ ਯੂਨੀਅਨ ਦਾ ਪ੍ਰਧਾਨ, ਵੱਡਾ ਮਾਨ ਪੈਂਦੀ ਹੋਈ ਰੇਡ। ਇਧਰ ਜੈਮਲ ਸੰਘਾ, ਜੈਮਲ ਸੰਘਾ ਕਿਹਦੇ ਨਾਲ ਪਊਗਾ ਪੰਗਾ ਮੇਰੇ ਮਿੱਤਰੋ? ਆਓ ਸਿਰੇ ਦੀ ਟੱਕਰ, ਫੂਲਾ ਸੱਚੀ ਬੋਲੀ ਬੋਲਿਆ, ਹੱਥ ਫੜ ਕੇ ਆਪਣੇ ਧਰਮ ਤੱਕੜੀ ਫਿਰ ਘੱਟ ਕਿਸੇ ਨੂੰ ਤੋਲੀਏ ਨਾ। ਆ ਕਹਿੰਦੇ ਵੱਡੇ ਮਾਨ ਹੈ, ਆਹ ਕਹਿੰਦੇ ਪਾਈਏ ਹਰੇਕ ਦੀ ਪੱਟ ਉੱਤੇ ਪਰਦਾ ਤੇ ਪੱਟ ਕਿਸੇ ਦੀ ਫੋਲੀਏ ਨਾ, ਸ਼ਾਇਦ ਝੋਲੀ ਦੇ ਵਿੱਚ ਸੁੱਚੇ ਲਾਲ ਹੋਣ, ਮੰਦਾ ਕਿਸੇ ਫਕੀਰ ਨੂੰ ਬੋਲੀਏ ਨਾ। ਉਧਰ ਸ਼ੰਕਰ ਕਟਾਰੀਆ ਜੀ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਅਮਨ ਸੰਧੂ ਵਰਿਆ ਤੇ ਨਾਲ ਦਰਬਾਰਾ ਸਿੰਘ ਜੀ, ਸਤਿਕਾਰਯੋਗ ਵੀਰ ਅਰਸ਼ ਸਭਰਾ ਤੇ ਦਲਜੀਤ ਅਵਾਨ, ਗੁਰਪ੍ਰੀਤ ਗਿੱਲ ਟਰੱਕ ਜੀ ਨੇ ਪ੍ਰਧਾਨ, ਤੇ ਸਤਿਕਾਰ ਕਰਦੇ ਆ ਸਾਡੇ ਐਮਐਲਏ ਸਾਹਿਬ ਸ਼੍ਰੀ ਨਰੇਸ਼ ਕੁਮਾਰ ਕਟਾਰੀਆ ਤੇ ਰਾਣਾ ਬਾਹਰ ਵਾਲੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ। ਲੈ ਵੀ ਮਨਦੀਪ ਦੁੱਲਾ ਫੇਰ
ਉਹ ਦੁੱਲੇ ਦੀ ਕਹਿੰਦੇ ਰੇਡ ਪਾਈ ਹੋਈ ਆ, ਦੁੱਲਾ ਕਬੱਡੀ ਪਾ ਰਿਹਾ, ਦੁੱਲਾ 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 ਦੁੱਲਾ, ਉਹ ਦੁੱਲਾ ਦੁੱਲਾ ਮੇਰੇ ਮੈਂ ਦੁੱਲਾ ਤੇ ਫੂਲਾ। ਉਧਰਲੇ ਪਾਸੇ ਬਰਲਾਏ ਸੰਧੂ ਯੂ ਐਸ ਏ, ਨਾਲ ਸਰਦਾਰ ਰਾਜਵੀਰ ਸਿੰਘ ਜੀ ਭੱਠੇ ਵਾਲੇ ਵੱਡੇ ਸਹਿਯੋਗੀ ਨੇ ਸਰਦਾਰ ਵਿਰਸਾ ਸਿੰਘ ਜੀ ਪ੍ਰਧਾਨ ਜੀ ਦਾ ਧੰਨਵਾਦ ਕਰਾਂਗੇ। ਹਾਂ ਸਮਾਂ ਹੋ ਗਿਆ ਵਾਟਰ ਬ੍ਰੇਕ, ਕੁਝ ਆਰਾਮ ਦੇ ਪਲ ਇੱਕ ਵਾਰੀ ਜਥੇਦਾਰ ਬਾਬਾ ਮੱਖਣ ਸਿੰਘ।
ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ, ਆਏ ਹੋਏ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਸਾਡੀ ਪੰਜਾਬ ਪੁਲਿਸ ਦੇ ਸੀਨੀਅਰ ਆਫੀਸਰ।
ਧੰਨਵਾਦ ਹੈ। ਉਧਰ ਸ਼ਹੀਦ ਸਰਦਾਰ ਸੁਖਚੈਨ ਸਿੰਘ ਜੀ ਜੱਜਰੀਆ ਫਾਈਨਲ ਮੈਚ ਦੇ ਵਿੱਚ ਜਿਹੜੀ ਟੀਮ ਜਿੱਤਦੀ ਹੈ ਪਹਿਲਾ ਇਨਾਮ, ਉਹਦੇ ਲਈ ਪੰਜ ਸੌ ਰੁਪਏ ਦੇ ਇਨਾਮ ਹੋਣਗੇ। ਸਰਦਾਰ ਜਰਨੈਲ ਸਿੰਘ ਜੀ ਜੱਜਲੀਆ ਉਹਨਾਂ ਦੇ ਭਰਾ ਸਾਹਿਬ ਦੱਸਦੇ ਆ ਕਿ ਪੰਜ ਸੌ ਰੁਪਏ ਆਪਾਂ ਆਪਣੇ ਪਰਿਵਾਰ ਵੱਲੋਂ ਦੇਵਾਂਗੇ। ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰੇ ਪਰਿਵਾਰਾਂ ਨੂੰ। ਔਰ ਦੋ ਟੀਮਾਂ ਦੇ ਦਰਮਿਆਨ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਸਾਢੇ ਚੌਦਾਂ ਤੇ ਵੀਹ ਦਾ ਮੁਕਾਬਲਾ ਹੈ, ਕੋਈ ਜ਼ਿਆਦਾ ਫਰਕ ਨਹੀਂ ਬਣਾਉਣਾ, ਇਹ ਕੱਢਣਾ ਪੈਣਾ ਹੈ। ਆਓ ਸਾਹਮਣੇ kabbadi ਦੇ ਮੈਦਾਨ ਵਿੱਚ ਕਹਿੰਦੇ ਧੋਮਣ ਪਾਉਂਦਾ ਅਮਰਤ, ਫਿਰ ਅਗਲੀ kabbadi ਪਾਉਣ ਦੇ ਹਾਫ ਦੀ ਤਿਆਰ ਬਰ ਤਿਆਰ ਹੈ। ਐਨ ਚੋਟੀ ਦਾ ਮੁਕਾਬਲਾ ਅੱਜ ਦੇ ਦਿਨ ਦਾ ਫਾਈਨਲ ਹੈ। ਛੇ ਟੀਮਾਂ, ਪੰਜ ਮੈਚ ਐਨ ਸਿਰੇ ਦੇ ਖੇਡੇ ਗਏ ਹੈ। ਬੂਟੇ ਵਾਲੀ ਬਸਤੀ ਮਹਾਂਪੁਰਸ਼ਾਂ ਦੀ ਧਰਤੀ ਹੈ। ਆਓ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਵੱਧ ਕੇ ਟਰਾਈ ਕਰਦਾ। ਇਹ ਤੇ ਸਮਾਂ ਦੱਸੂਗਾ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਾ ਰਹਿੰਦੇ ਕੁਝ, ਉਹਦੇ ਥੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਣੇ ਪੁੱਜੇ।
ਆਓ ਸਾਗਰ ਬੰਦ ਨਹੀਂ ਹੁੰਦੇ ਕੁੱਜੇ। ਆਓ ਕਹਿੰਦੇ ਗੱਭਰੂ ਕਹਿੰਦੇ ਬਾਸਰ ਕੇ ਪਿੰਡ ਵਾਲਾ ਮਹਾਂਵੀਰ ਸਰਪੰਚ ਦਾ ਪਿੰਡ ਹੈ, ਭਾਲੇ ਬੁੱਲੇ ਦਾ ਪਿਆਰ ਹੈ ਕਹਿੰਦੇ ਲੰਡਨ ਦੇ ਵਿੱਚ। ਆਓ ਪੈਂਦੀ ਹੋਈ ਰੇਡ, ਚਾਰ ਨੇ। ਇਹ ਗੋਪੀ ਹੈ ਮੇਰੇ ਮਿੱਤਰੋ, ਵੇਖ ਲਾਂਗੇ ਜਦੋਂ ਕਦੇ ਦਾ ਲੱਗਿਆ ਕਿ ਘੁੱਗੀਆਂ ਦੀ ਡਾਰ ਕਿਵੇਂ ਬਾਜ ਘੇਰਦੀ। ਜੰਗਲਾਂ ਦੇ ਪੈਂਦੇ ਆ ਅਸੂਲ ਸਿੱਖਣੇ, ਨੱਪੀ ਦੀ ਨੀ ਪੈੜ ਕਦੇ ਭੁੱਖੇ ਸ਼ੇਰ ਦੀ। ਇਹ ਜੰਗਲਾਂ ਦੇ ਪੈਂਦੇ ਆ ਅਸੂਲ ਸਿੱਖਣੇ, ਨੱਪੀ ਦੀ ਨੀ ਪੈੜ ਕਦੇ ਭੁੱਖੇ ਸ਼ੇਰ ਦੀ। ਆਓ ਸਾਹਮਣੇ ਕਹਿੰਦੇ ਸ਼ੇਰਾਂ ਵਰਗੇ ਆ, ਇਹ ਮਰਦ ਦਲੇਰਾਂ ਵਰਗੇ ਆ। ਇਧਰ ਮੁੰਡਾ ਪੰਜਾਬ ਪੁਲਿਸ ਵਾਲਾ ਗੁੱਟ ਫੜ ਕੇ ਬਹਿ ਗਿਆ। ਆਓ ਬੱਲੇ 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 ਬੱਲੇ, ਇਹ ਬਿਠਵਾ ਵਾਲਾ ਸੇਬੂ ਆ। ਇਹਦੀ ਕਹਿੰਦੇ ਡਿਊਟੀ ਪੰਜਾਬ ਦੇ ਮੁੱਖ ਮੰਤਰੀ ਨਾਲ ਲੱਗੀ ਹੋਈ ਹੈ। ਆਓ ਮੇਰੇ ਮਿੱਤਰੋ ਮੁਕਾਬਲਾ ਗੁੱਟ ਨੂੰ ਲੱਗਦਾ ਜਿੰਦਾ ਲਾਦਾ, ਤਾੜੀ ਮਾਰ ਦੇ, ਤਾੜੀ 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 ਤਾੜੀ। ਓਏ ਪੰਜਾਬ ਪੁਲਿਸ ਵਾਲਾ ਕਹਿਰ ਕਰ ਗਿਆ ਵਰਸਾ ਸਿਆ, ਪੰਜਾਬ ਪੁਲਿਸ ਵਾਲਾ ਕਹਿਰ ਕਰ ਗਿਆ।
ਐਰ ਕਰ ਗਿਆ। ਬਾਬੇ ਵਿਰਸਾ ਸਿੰਘ ਜੀ ਖੁਸ਼ ਹੈ। ਸਾਹਮਣੇ ਜੈਮਲ ਸੰਘੇ ਦੀ kabbadi ਪੈ ਰਹੀ ਹੈ। ਐਨ ਚੋਟੀ ਦਾ ਮੁਕਾਬਲਾ ਦੋ ਟੀਮਾਂ ਦੇ ਦਰਮਿਆਨ ਅੱਜ ਦੇ ਦਿਨ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਔਰ ਦੁਨੀਆ ਟਿਕੀ ਬੈਠੀ ਹੈ, ਸਮੇਂ ਸਿਰ ਫਾਈਨਲ ਹੋ ਰਿਹਾ ਹੈ। ਸਮੇਂ ਦੇ ਕੀਤੇ ਕੰਮ ਸਾਰੀ ਦੁਨੀਆ ਨੂੰ ਚੰਗੇ ਲੱਗਦੇ ਹੈ। ਜੈਮਲ ਸੰਘੇ ਦੀ kabbadi ਪੈ ਰਹੀ ਹੈ। ਕਾਲਿਆ ਸੂਰੇ ਵਾਲਾ ਪਿੰਡ ਬਾਹਲੀ ਦੂਰ ਹੈ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਹੈ। ਪਰ ਕੀ ਬਣਿਆ, ਕੀ ਜੁੜਿਆ, ਗੁਰਜੀਤ ਸਿੰਘ ਜੀ ਖਾਲਸਾ ਦੱਸਣਗੇ। ਨੰਬਰ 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 ਗੁਰਜੀਤ ਸਿੰਘ ਜੀ ਦੱਸੀਏ ਕਿਹਦਾ ਹੈ? ਜਾਫੀਆਂ ਦਾ ਹੈ। ਮੀਰੀ ਪੀਰੀ ਕਲੱਬ ਸਨੇਰ ਦਾ ਨੰਬਰ ਹੈ।
ਸਾਡਾ ਕਹਿੰਦੇ ਵੀਰ ਆ ਲੰਡਨ ਤੋਂ, ਗੱਲਾਂ ਵੱਡੀਆਂ ਨੇ। ਇਕਤਾਲੀ ਹਜ਼ਾਰ ਰੁਪਇਆ ਦੂਜਾ ਪ੍ਰਾਈਜ਼ ਸਾਡੇ ਭਰਾਵਾਂ ਨੂੰ ਦੇਣਾ ਹੈ। ਸਰਦਾਰ ਪਿੱਪਲ ਸਿੰਘ ਜੀ ਗੌੜੀਆ ਪਰਿਵਾਰ ਦਾ ਚੇਚੇ ਤੌਰ ਤੇ ਧੰਨਵਾਦ। ਇਧਰਲੇ ਬੰਨੇ ਕੌਣ ਹੈ? ਆਓ ਸਾਹਮਣੇ ਮੁੰਡਾ ਕਹਿੰਦੇ ਸਤਪਾਲ ਕੱਕੜ, ਗੱਲਾਂ ਵੱਡੀਆਂ ਹੁੰਦੀਆਂ। ਆਹ ਮੁੰਡੇ ਦੇ ਚਰਚੇ ਬਰਿੰਦਰ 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 ਬਰਿੰਦਰ। ਉਹ ਕਹਿੰਦੇ ਮੁੰਡੇ ਦਾ ਉਧਰਲੇ ਬੰਨੇ ਮੱਤਾ ਪਿੰਡ ਹੈ, ਮੱਤੇ ਵਾਲਾ ਗਗਨ।
ਰੁਤਬਾ ਤੇ ਵੇਖ ਪਤੰਦਰ ਦਾ, ਜਿਵੇਂ ਤੁਰੇ ਨਹੀਂ ਡਾਕੂ ਚੰਬਲ ਦਾ, ਕੀ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ, ਇਹ ਟਾਈਮ ਜਾਣਦਾ ਨੰਗਲ ਦਾ। ਵੱਡੇ ਬਾਈ ਕਰੀ ਗੱਲ, ਦੁੱਲਾ ਆ ਗਿਆ।
ਲਓ ਸਾਹਮਣੇ ਦੁੱਲਾ ਫਿਰ ਅਗਲੀ kabbadi ਪਾਉਣ ਦੇ ਲਈ ਵਧਿਆ ਹੋਇਆ। ਐਨ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਬਲਰਾਜ ਸਿੰਘ ਜੀ ਯੂਐਸਏ ਵਾਲੇ ਪਰਿਵਾਰ ਦਾ ਜੈ ਗੰਡਵਾ ਧੰਨਵਾਦ ਹੈ। ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੇ ਬੜੇ ਵੱਡੇ ਯੋਗਦਾਨ ਹੈ। ਤੇ ਰਾਜਵੀਰ ਸਿੰਘ ਜੀ ਭੱਠੇ ਵਾਲੇ ਹਰ ਸਾਲ ਵੱਡੀਆਂ ਜ਼ਿੰਮੇਵਾਰੀਆਂ ਸਾਂਭਦੇ ਹੈ।
ਵੱਡੇ ਭਾਈ ਦਾ ਧੰਨਵਾਦ ਆ। ਦੁੱਲਾ ਕਹਿੰਦਾ ਹੱਥ ਪਾਸੇ ਫੇਰ ਮਿਲਾਂਗੇ। ਦੁੱਲਾ ਕਹਿੰਦਾ ਐਵਰੇਜ ਕਾਰਾਂ ਦੀ ਚੈੱਕ ਹੁੰਦੀ ਆ, ਜਹਾਜ਼ਾਂ ਦੀ ਨਹੀਂ, ਰੀਸ ਘੁੱਗੀਆਂ ਦੀ ਹੁੰਦੀ ਆ, ਬਾਜਾਂ ਦੀ ਨਹੀਂ।
ਓਏ ਬਾਜਾਂ ਦੀ ਨਹੀਂ, ਬਾਕੀ ਕਹਿੰਦੇ ਰੀਸ ਘੁੱਗੀਆਂ ਦੀ ਹੁੰਦੀ ਹੈ, ਉਹ ਬਾਜਾਂ ਦੀ ਨਹੀਂ। ਦਰਸ਼ਨ ਸਿੰਘ ਜੀ ਪ੍ਰਧਾਨ, ਸਾਰੇ ਮੇਲਾ ਕਮੇਟੀ ਦਾ ਬਹੁਤ ਵੱਡਾ ਧੰਨਵਾਦ ਹੈ। ਆਓ ਸਾਹਮਣੇ ਇੱਕ ਪਾਸੇ ਪੰਜਾਬ ਪੁਲਿਸ ਵਾਲਾ ਫੇਰ ਡੱਕ ਪਾਉ, ਦੂਜੇ ਪਾਸੇ ਤੁੰਬੜ ਭੰਨ ਵਾਲਾ। ਬੱਲੇ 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 ਬੱਲੇ।
ਆਓ ਬੱਲੇ ਬੱਲੇ, ਫੂਲੇ ਦਾ ਜੱਫਾ ਗਿਆਰਾਂ ਸੌ ਦਾ ਹੋਣਾ। ਬਲਰਾਜ ਸੰਧੂ ਯੂ ਐਸ ਏ ਵਾਲਾ ਵੀਰ, ਗੁਰਲਾਲ ਦਾ ਭਾਈ ਕਹਿੰਦਾ ਸਾਡੇ ਵੱਲੋਂ ਫੂਲੇ ਦਾ ਜੱਫਾ ਗਿਆਰਾਂ ਸੌ ਦਾ ਹੋਵੇਗਾ। ਡੇਢ ਲੱਖ ਦਿੱਤਾ ਭਰਾ ਦੇ, ਬਹੁਤ ਬਹੁਤ ਧੰਨਵਾਦ ਹੈ। ਉਧਰ ਮਿਸ਼ਰਪੁਰ ਪਿੰਡ ਹੈ ਨੌਜਵਾਨ ਦਾ, ਹਰਮਨ ਦੀ ਪਾਈ ਹੋਈ ਰੇਡ ਹੈ। ਉਧਰਲੇ ਬੰਨੇ ਮੁਕਾਬਲਾ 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 ਬਾਉਂਡਰੀ ਲਾਈਨ ਦੇ ਉੱਪਰ ਆਹ ਲੱਗਦਾ ਜ਼ੋਰ ਬਾਈ ਦਾ ਪੰਪ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਮੈਨੂੰ ਲੱਗਦਾ ਉਹਨੇ ਠੋਕਦਾ ਗਿੱਟੇ ਟੋਪੀ ਵਾਲਾ ਕਿੱਲ, ਕਹਿੰਦਾ ਮਾਸੀ ਦਾ ਪੁੱਤਾ ਹੁਣ ਗੱਲ ਆ। ਲੱਗਾ ਜੱਫਾ, ਥੋੜੀ ਚੋਟ ਵੀ ਲੱਗੀ ਆ, ਬਾਬਾ ਮਿਹਰ ਕਰਕੇ ਤੇ ਸੱਟ ਪੇਟ ਨਾ ਲੱਗੇ। ਚੱਲ ਵੀ ਨੌਜਵਾਨ ਅੰਮ੍ਰਿਤਪਾਲ ਕਬੱਡੀ, ਮੁੰਡੇ ਨੂੰ ਵੇਖਿਓ ਕਿਤੇ ਜ਼ਿਆਦਾ ਸੱਟ ਨਾ ਹੋਵੇ।
ਐਨ ਚੋਟੀ ਦਾ ਮੁਕਾਬਲਾ, ਵਾਹਿਗੁਰੂ ਕਿਰਪਾ ਕਰੇ। ਅੱਜ ਦੇ ਦਿਨ ਦਾ ਫਾਈਨਲ ਹੈ। ਇਕਵੰਜਾ ਹਜ਼ਾਰ ਪਲੱਸ ਕੱਪ ਤੇ ਇਕਤਾਲੀ ਹਜ਼ਾਰ ਰੁਪਇਆ ਸਾਡੇ ਮਹਿਕਪ੍ਰੀਤ ਸਿੰਘ ਜੀ ਗਿੱਲ ਗੌੜੀਆ ਸਾਹਿਬ ਯੂਕੇ ਵਾਲੇ, ਇੰਗਲੈਂਡ ਵਾਲੇ, ਉਹਨਾਂ ਵੱਲੋਂ ਇਕਤਾਲੀ ਹਜ਼ਾਰ ਰੁਪਇਆ ਦਿੱਤਾ ਜਾਣਾ ਹੈ। ਔਰ ਅੰਬਰ ਦੀ kabbadi ਪਾਈ ਹੋਈ ਹੈ। ਇੱਕ ਪਾਸੇ ਗੱਗੂ ਨਾਗ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੈ। ਔਰ ਸਾਹਮਣੇ ਵੇਖੇ ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਕੌਣ? ਔਰ ਸਾਹਮਣੇ
ਆਓ ਗੁੱਗੂ ਨਾਗ ਕਮਾਲ ਕਰਦਾ, ਨਿਉਲੇ ਤੇ ਸੱਪ ਦੀ ਕੋਈ ਹੁੰਦੀ ਸਾਂਝ ਨਾ। ਇਹ ਤਗੜਾ ਮੈਚ ਹੈ, ਸਮੇਂ ਉੱਤੇ ਭਰੀ ਦਾ ਵੀ ਪਤਾ ਲੱਗ ਜੂ, ਰੋਹ ਵੀ ਬਥੇਰਾ ਹੁੰਦਾ ਮੋਢੇ ਉੱਤੇ ਟੰਗੀ ਦਾ। ਬੱਕਰੀ ਦੇ ਕੰਨ ਵਿੱਚ ਗੱਲ ਪਾ ਦਿਓ, ਪਾ ਕੇ ਝਾਂਜਰਾਂ ਨਹੀਂ ਸ਼ੇਰ ਦੇ ਕੋਲੋਂ ਦੀ ਲੰਘੀ ਦਾ। ਸੱਪ ਦੇ ਨਿਉਲੇ ਦੀ ਕੋਈ ਹੁੰਦੀ ਸਾਂਝ ਨਾ। ਸੋਲਾਂ ਨੇ ਸੱਚੀਆਂ ਸਿਆਣੇ ਕਹਿੰਦੇ ਆ ਕਿ ਜਿਨ੍ਹਾਂ ਦੇ ਨਾਲ ਗਲਾਂ ਵਿੱਚ ਪਟੇ ਪਾਰਸਾ, ਅੱਜ ਕੱਲ ਲੱਤਾਂ ਨੂੰ ਉਹ ਬਾਹਲਾ ਪੈਂਦੇ ਆ। ਜਿਨ੍ਹਾਂ ਦੇ ਨਾਲ ਗਲਾਂ ਵਿੱਚ ਪਟੇ ਪਾਰਸਾ, ਅੱਜ ਕੱਲ ਲੱਤਾਂ ਨੂੰ ਉਹ ਬਾਹਲਾ ਪੈਂਦੇ ਆ।
ਬਾਹਲੇ ਪੈਂਦੇ ਆ, ਬਾਹਲੇ ਪੈਂਦੇ ਆ। ਗੋਰਾ ਫਿਰ ਜੰਡ ਵਾਲੇ ਦੀ ਧਰਤੀ ਦਾ kabbadi ਪਾ ਰਿਹਾ ਹੈ। ਹੁਣ ਚਾਰ ਜਾਫੀ ਫਾਈਨਲ ਖੇਡਿਆ ਜਾ ਰਿਹਾ। ਆਪ ਤੱਕ ਸਾਢੇ ਚੌਦਾਂ ਵੀਹ ਦਾ ਅੰਕੜਾ ਸੀ, ਪਰ ਉਹ ਸਾਹਮਣੇ ਅਜੇ ਫੇਰ ਮਜੀਠੇ ਵਾਲਾ ਮੈਨੂੰ ਲੱਗਦਾ ਕਰੂ ਨੂੰ ਹੱਥ।
ਪਰ ਨੰਬਰ ਨੰਬਰ ਆਹ ਗੋਰੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਜੈਮਲ ਸੰਘੇ ਦੀ ਅਗਲੀ kabbadi ਪੈ ਰਹੀ ਹੈ। ਦੋ ਟੀਮਾਂ ਦੇ ਦਰਮਿਆਨ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ।
ਇਧਰ ਉਧਰ ਵੀਰ ਆ ਸਾਡਾ ਕਹਿੰਦੇ ਗੁਰ ਸਿਮਰਨ ਸਿੱਧੂਪੁਰੀਆ, ਨਾਲ ਅਰਸ਼ਦੀਪ ਹੈ, ਨਾਲ ਜਸਕਰਨ ਮਨੇਸ਼ ਹੈ। ਉਹ ਕਹਿੰਦਾ ਵੀ ਅਜੇ ਮਜੀਠੇ ਵਾਲੇ ਦੇ ਹਰੇਕ ਜੱਫੇ ਦਾ ਗਿਆਰਾਂ ਗਿਆਰਾਂ ਸੌ ਦਿੱਤਾ ਜਾਵੇਗਾ। ਇਹਦਾ ਸੂਰੇ ਵਾਲਾ ਪਿੰਡ ਹੈ। ਆਓ ਗਗਨ ਦੇ ਪਿੰਡਾਂ ਦਾ ਮੱਲ ਮੇਰੇ ਤੋਂ ਗਗਨ ਦਾ ਵੀਰ ਉਧਰ ਸੰਘਾ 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 ਸੰਘਾ, ਇਹਦਾ ਜੈਮਲ ਨਾਮ ਹੈ, ਪਿੰਡ ਸੰਘਾ, ਜਿੱਥੋਂ ਦਾ ਯਾਦਵਿੰਦਰ ਤਗੜਾ ਖੇਡਿਆ। ਇਹਦਾ ਕਹਿੰਦੇ ਤੁੰਬੜ ਭੰਨ ਪਿੰਡ ਹੈ, ਲਾਗੇ ਕੋਟ ਕਰੋੜਾ। ਬਹੁਤ ਤਗੜੀ ਕਬੱਡੀ ਕੋਟ ਕੋਟ ਦੀ ਟੀਮ ਨੇ ਖੇਡੀ ਆ। ਬਹੁਤ ਤਗੜਾ ਲੱਲਿਆਂ ਵਾਲਾ ਬਲਦੇਵ ਖੇਡਿਆ ਇਸ ਇਲਾਕੇ ਦਾ। ਆਹ ਸਾਹਮਣੇ ਨੌਜਵਾਨ ਕਹਿੰਦੇ ਪੜਾਣੇ ਵਾਲੇ ਜਗਮੀਤ ਦੀ ਯਾਰੀ ਹੈ, ਵਕੀਲਾਂ ਵਾਲੀ ਸੋਨੀ ਖੁੱਬੀ ਪੱਟ ਦੇ ਨਾਲ ਮੇਰੇ ਮਿੱਤਰੋ, ਉਹ ਵੀ ਕੈਨੇਡਾ ਤੋਂ ਭਰਾ ਸਾਡਾ ਲਾਈਵ ਜੁੜਿਆ ਹੋਇਆ। ਇਧਰ ਮੱਤੇ ਵਾਲਾ ਕੋਸ਼ਿਸ਼ ਕਰਦਾ, ਰੇਡ ਪੈ ਗਈ ਤੇ ਵੱਡੇ ਬਾਈ ਕਰੀ ਗੱਲ।
ਆਓ ਸਾਹਮਣੇ ਦੁੱਲਾ ਅਗਲੀ kabbadi ਪਾ ਰਿਹਾ ਹੈ। ਬੱਤੀ ਦੀ ਕੋਸ਼ਿਸ਼ ਨਾਕਾਮਯਾਬ ਹੈ। ਆਈ ਹੋਈ ਸਾਰੀ ਸੰਗਤ ਦਾ ਇੱਕ ਵਾਰੀ ਫੇਰ ਤੋਂ ਧੰਨਵਾਦ ਕੀਤਾ ਜਾ ਰਿਹਾ ਹੈ। ਗੁਰੂ ਘਰ ਦੀ ਮੇਲਾ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਨੌਜਵਾਨ ਵੀਰਾਂ ਦਾ। ਐਨ ਆਰ I ਭਰਾਵਾਂ ਨੇ ਕਹਿੰਦੇ ਉਹ ਲੱਖਾਂ ਦੇ ਹਿਸਾਬ ਨਾਲ ਰਾਸ਼ੀ ਘੱਲਤੀ, ਮੇਲਾ ਵੱਡਾ, ਮੇਲਾ ਵੱਡਾ ਕਰਨਾ। ਗੁਰਲਾਲ ਕਹਿੰਦਾ ਬਾਈ ਮੇਲਾ ਅਗਲੇ ਸਾਲੋਂ ਫਿਰ ਵੱਡਾ ਹੋਊਗਾ, ਇਸ ਤੋਂ ਵੀ ਵੱਡਾ ਸਾਰੀ ਸੰਗਤ ਸਹਿਯੋਗ ਕਰੇਗੀ, ਮੇਲਾ ਵੱਡਾ ਹੋਵੇਗਾ। ਆਓ ਸਾਹਮਣੇ kabbadi ਪੈ ਗਈ ਹੈ ਕਿ ਅੜੋ ਅੜੀ ਪੈਂਦੇ ਜਦੋਂ ਪੇਚੇ ਸੋਹਣਿਆ ਤੇ ਦੂਰ ਹੋਣੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਦੀ ਇੱਕੀਆਂ ਦੀ ਇਕੱਤੀ ਮੋੜਦਾ, ਉਹ ਰਾਜੇ ਖੇਲੇ ਦਬਕਾ ਬਗਾਨੇ ਪੁੱਤ, ਉਹ ਭੱਜਦਾ ਫਰਾਟਾ। ਆ ਮੱਤੇ ਵਾਲਾ ਕਹਿੰਦੇ ਤੈਂ ਤੋੜੀ ਤੁਰਿਆ ਆਉਂਦਾ ਹੈ। ਆਹ ਮੱਤੇ ਵਾਲਾ ਲਾ ਲਾ ਜੱਫੇ ਬੱਲੇ ਬੱਲੇ ਕਰਾਈ ਆਉਂਦਾ ਵੀਰਿਆ, ਤਕਲੀ ਮੱਤੇ ਕਰਦੇ ਗੱਭਰੂ ਦੀ ਗੱਲ।
ਆਓ ਕਹਿੰਦੇ ਅਗਲੀ ਰੇਡ ਫਿਰ ਬਾਸਰ ਕੇ ਪਿੰਡ ਵਾਲਾ, ਗੁਰੂਆਂ ਦੀ ਧਰਤੀ ਹੈ, ਸ੍ਰੀ ਗੁਰੂ ਅਮਰਦਾਸ ਦੀ ਧਰਤੀ ਹੈ ਬਾਸਰ ਕੇ ਪਿੰਡ, ਮਾਝੇ ਦੀ ਧਰਤੀ, ਗੁਰੂਆਂ ਪੀਰਾਂ ਪੈਗੰਬਰਾਂ ਅਵਤਾਰਾਂ ਦੀ ਧਰਤੀ ਹੈ। ਅੱਜ ਦਾ ਮੇਲਾ ਉਧਰ ਕਹਿੰਦੇ ਵੱਡਾ ਮਾਨ ਧੰਨ ਧੰਨ ਬਾਬਾ ਜੱਸਾ ਸਿੰਘ ਦੀ ਯਾਦਗਾਰੀ ਮੇਲਾ ਚੱਲਦਾ। ਆਹ ਕੋਸ਼ਿਸ਼ ਵੱਡੀ ਹੈ, ਗੁੱਟ ਫੜਿਆ ਹੋਇਆ, ਲੱਗਾ ਹੋਇਆ ਜ਼ੋਰ, ਨੰਬਰ ਬਾਸਰਕਿਆ ਵਾਲਾ ਗੋਪੀ ਆਪਣੀ ਟੀਮ ਲਈ ਜੋੜਦਾ ਹੋਇਆ। ਫਿਰ ਤੋਂ ਸਾਰੇ ਨਗਰ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਐਨ ਆਰ I ਵੀਰਾਂ ਦਾ ਧੰਨਵਾਦ ਹੈ। ਬਲਰਾਜ ਸੰਧੂ ਯੂ ਐਸ ਏ ਵਾਲਾ ਭਰਾ, ਰਾਜਵੀਰ ਸਿੰਘ ਜੀ ਪੰਗ ਸਾਹਿਬ ਭੱਠੇ ਵਾਲੇ, ਮਹਿਕਪ੍ਰੀਤ ਸਿੰਘ ਜੀ ਗਿੱਲ ਗੌਰੀਆ ਸਾਹਿਬ, ਗੋਪੀ ਸੰਧੂ ਚੱਪਾ, ਨਾਲ ਗੋਰਾ ਭੁੱਲਰ ਆਲੇ ਵਾਲਾ ਤੇ ਹਰਮਨ ਗਿੱਲ ਗੌਰੀਆ ਪਰਿਵਾਰ ਦਾ ਸਰਦਾਰ ਪਿੱਪਲ ਸਿੰਘ ਦੇ ਪੋਤੇ ਦਾ ਧੰਨਵਾਦ ਕਰਦੇ ਆ, ਵੱਡਾ ਮਾਣ ਦਿੱਤਾ। ਇਧਰ ਅਮਰ ਦੀ ਰੇਡ ਪੈ ਰਹੀ ਹੈ। ਓਏ ਮਾਝਾ ਮਾਝਾ ਦੁਨੀਆ 'ਚ ਹੋਈ ਪਈ ਆ। ਆਓ ਮਾਲਵਾ ਮਾਲਵਾ, ਓਏ ਮਾਲਵਾ ਮਾਲਵਾ। ਚੰਦਰਿਆ ਹਿਸਾਬ ਨਾਲ ਚੱਲ, ਤੂੰ ਤਾਂ ਮਾਰੀ ਐ ਜਿਵੇਂ ਸਟਾਰਟਰ ਲਾਉਂਦਾ ਫੜਿਆ ਗਿਆ ਹੁੰਦਾ। ਪਿਆਰ ਨਾਲ ਚੱਲ ਚੰਦਰਿਆ, ਪਿਆਰ ਨਾਲ ਚੱਲ, ਹਜੇ ਤੇਰੀ ਬਾਟ ਬਹੁਤ ਲੰਮੀ ਹੈ। ਪਿਆਰ ਨਾਲ ਸੋਹਣਿਆ, ਪਿਆਰ ਨਾਲ ਸੋਹਣਿਆ। ਵੱਡੇ ਬਾਈ ਕਰੀ ਗੱਲ ਪੈਂਦੀ ਰੇਡ।
ਲਓ ਸਾਹਮਣੇ kabbadi ਪੈ ਰਹੀ ਹੈ। ਇਹ ਗੱਲਾਂ ਕਦੇ ਵੱਖਰੀਆਂ ਵਾਕਿਆ ਕਹਿੰਦਾ ਵੱਖਰੀ ਵੱਖਰੀ ਗੱਲ ਆ, ਪਿਆਰ ਨਾਲ ਚੱਲ, ਪਿਆਰ ਨਾਲ। ਪਰ ਇੱਕ ਪਾਸੇ ਛੋਟਾ ਬਗੀਚਾ ਹੈ, ਪਰ ਗੱਭਰੂ ਕਹਿੰਦੇ ਨਵੀਂ ਜਿਹੀ ਉਮਰ ਦਾ। ਆਓ ਲਿਆ ਨੰਬਰ ਕਹਿੰਦੇ ਸਿੰਦਰ ਸਿੰਘ ਕਲਸੀ ਨੂੰ ਕਹਿੰਦੇ
ਅੱਜ ਦੇ ਦਿਨ ਦਾ ਮੈਚ ਸਮਾਪਤ ਹੈ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਲੈ ਵੀ ਅੱਜ ਦਾ ਗੁਰਲਾਲ ਦਿਲ ਜਿੱਤ ਲਿਆ ਤੁਸੀਂ। ਬੜਾ ਸਮੇਂ ਦਾ ਟੂਰਨਾਮੈਂਟ ਹੋਇਆ, ਸਹੀ ਟਾਈਮ ਸੀ ਜਿਹੜਾ ਆ ਖੇਡ ਮੇਲੇ ਦਾ। ਮੈਂ ਕਟਾਰੀਆ ਸਾਹਿਬ ਜੀ ਦਾ ਧੰਨਵਾਦ ਕਰਾਂਗਾ। ਕਿਹੜੀ ਟੀਮ ਕਿੰਨੇ ਨੰਬਰ ਲੈ ਕੇ ਜੇਤੂ ਰਹੀ ਅੰਦਰ ਜੀ, ਦੱਸੀਏ ਜ਼ਰੂਰ।
ਸਹੀ ਟਾਈਮ, ਬਿਲਕੁਲ ਸਹੀ ਟਾਈਮ।
ਮਾਝਾ ਮਾਝਾ kabbadi ਕਲੱਬ ਘਰਿਆਲੇ ਦੀ ਟੀਮ ਦੇ ਨੰਬਰ ਸਾਢੇ ਸੌਰੀ ਜਿਹੜੇ ਤੀਹ ਨੰਬਰ ਹੈ ਤੇ ਮੀਰੀ ਪੀਰੀ kabbadi ਕਲੱਬ ਸਨੇਰ ਦੀ ਟੀਮ ਦੇ ਨੰਬਰ ਜਿਹੜੇ ਸਾਢੇ ਤੇਈ ਤੇ ਤੀਹ ਦੇ ਨਾਲ। ਹਾਂ, ਅੱਜ ਦੇ ਦਿਨ ਦੀ ਜਿਹੜੀ ਜੇਤੂ ਟੀਮ ਹੈ ਮਾਝਾ kabbadi ਕਲੱਬ ਘਰਿਆਲਾ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ।
ਸਾਡੇ ਸਰਦਾਰ ਮਹਿੰਦਰਜੀਤ ਸਿੰਘ ਜੀ ਜੋ ਇਹ ਟੀਮਾਂ ਦਾ ਮਾਣ ਸਨਮਾਨ ਕਰਨਗੇ। ਸਤਿਕਾਰ ਦਿੱਤਾ ਵੀ ਨਿਵੇਕਲਾ ਹੀ ਸੀਗਾ, ਇਹ ਵੀ ਰਿਣੀ ਰਹਾਂਗੇ ਰਾਜ। ਇਹਨਾਂ ਮਾਣ ਸਤਿਕਾਰ ਆਪਣੇ ਘਰ ਬੁਲਾ ਕੇ ਦਿੱਤਾ। ਨਿਮਾਣਿਆਂ ਦਾ ਇੰਨਾ ਮਾਣ ਤੁਸੀਂ ਬਖਸ਼ਦੇ ਹੋ, ਤੁਹਾਡਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਰਿਣੀ ਹਾਂ ਤੁਹਾਡੇ ਅਸੀਂ। ਆਓ ਹੁਣ ਆਪਾਂ ਪ੍ਰਾਈਜ਼ ਦਈਏ। ਪਹਿਲਾ ਪ੍ਰਾਈਜ਼ ਰਾਜਵੀਰ ਸਿੰਘ ਜੀ ਤੁੰਗ ਸਾਹਿਬ ਹੋਰਾਂ ਨੇ ਦੇਣਾ ਇਕਵੰਜਾ ਹਜ਼ਾਰ ਤੇ ਦੂਜਾ ਪ੍ਰਾਈਜ਼ ਸਰਦਾਰ ਪਿੱਪਲ ਸਿੰਘ ਜੀ ਗੌੜੀਆ ਸਾਹਿਬ ਉਹਨਾਂ ਦੇ ਪੋਤੇ ਵੱਲੋਂ ਮਹਿਕਪ੍ਰੀਤ ਗਿੱਲ ਗੌੜੀਆ ਸਾਡਾ ਯੂਕੇ ਵਾਲਾ ਵੀਰ, ਉਹਨਾਂ ਵੱਲੋਂ ਮਾਣ ਬਖਸ਼ੇ ਜਾਣਗੇ। ਮਾਈਕ ਦੇ ਉੱਪਰ ਵੱਡਾ ਵੀਰ ਬਾਈ ਗੁਰਚਰਨ ਸਨੇਰਵੀ ਸਾਹਿਬ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲਦੇ ਆ, ਗਲਤ ਬੋਲਿਆ ਮਾਫੀ ਚਾਹਾਂਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੋਨੋਂ ਟੀਮਾਂ ਆਪਣਾ ਸਨਮਾਨ ਲੈ ਰਹੀਆਂ। ਆਈ ਹੋਈ ਇੱਕ ਵਾਰੀ ਫਿਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਫਸਟ ਪ੍ਰਾਈਜ਼ ਰਾਜਵੀਰ ਸਿੰਘ ਜੀ ਪੱਠੇ ਵਾਲੇ, ਉਹਨਾਂ ਵੱਲੋਂ ਇਕਵੰਜਾ ਹਜ਼ਾਰ ਪਲੱਸ ਮੇਲਾ ਕਮੇਟੀ ਵੱਲੋਂ ਕੱਪ ਦਿੱਤਾ ਜਾ ਰਿਹਾ ਹੈ। ਸੈਕੰਡ ਪ੍ਰਾਈਜ਼ ਹੋਵੇਗਾ ਮਹਿਕਪ੍ਰੀਤ ਸਿੰਘ ਜੀ, ਯੂਕੇ ਇੰਗਲੈਂਡ ਵਾਲਾ ਪਰਿਵਾਰ ਹੈ, ਇਕਤਾਲੀ ਹਜ਼ਾਰ ਰੁਪਇਆ ਦਾ ਭਰਾਵਾਂ ਵੱਲੋਂ ਦਿੱਤਾ ਜਾ ਰਿਹਾ ਹੈ। ਦੋਨੋਂ ਟੀਮਾਂ ਆ ਕੇ ਆਪਣਾ ਮਾਣ ਸਨਮਾਨ ਪ੍ਰਾਪਤ ਕਰਨਗੀਆਂ। ਅੱਜ ਦੇ ਦਿਨ ਦਾ ਫਾਈਨਲ ਮੈਚ ਜਿਹੜਾ ਖੇਡਿਆ ਗਿਆ, ਪਹਿਲਾ ਸਥਾਨ ਜਸਵਿੰਦਰ ਸਿੰਘ ਜੀ ਕਲਸੀ ਉਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਹੈ ਔਰ ਸੈਕੰਡ ਪ੍ਰਾਈਜ਼ ਮੀਰੀ ਪੀਰੀ ਕਲੱਬ ਸਨੇਹ, ਮੀਰੀ ਪੀਰੀ ਕਲੱਬ ਸਨੇਹ ਆਓ ਜੀ। ਆ ਗਿਆ ਫੁੱਲਾ ਰੋੜਾ, ਆ ਜਾਓ ਸੋਨੇ, ਆ ਜਾ। ਨਾਲ ਸਾਡੇ ਨੌਜਵਾਨ ਵੀਰ ਬਾਈ ਗੁਰਦਰਸ਼ਨ ਹੋਣੇ, ਜਿੰਨੇ ਵੀ ਸਤਿਕਾਰਯੋਗ ਵੀਰ ਆ, ਗੁਰਲਾਲ ਵੀਰ ਆ, ਇੰਦਰਜੀਤ ਹੋਣੇ, ਜਿੰਨੇ ਭਰਾ ਨੇ, ਸਾਰਿਆਂ ਨੇ ਰਲ ਮਿਲ ਕੇ ਵੱਡਾ ਉਦਮ ਕੀਤਾ ਤੇ ਹਰ ਸਾਲ ਵੱਡੀਆਂ ਰੌਣਕਾਂ ਲੱਗਦੀਆਂ। ਵੱਡਾ ਬਾਈ ਪ੍ਰਗਟ ਸਿੰਘ ਜੀ ਸਾਡੇ ਖਜ਼ਾਨਾ ਮੰਤਰੀ, ਬਹੁਤ ਬਹੁਤ ਧੰਨਵਾਦ ਆ ਭਰਾ ਦਾ, ਹਰ ਸਾਲ ਵੱਡੀ ਬਾਣ ਹੁੰਦੇ ਆ।
ਸਾਹਮਣੇ ਦੇਖੋ ਜੀ, ਸਾਹਮਣੇ।
ਇੰਦਰਜੀਤ, ਕੋਈ ਸਨਮਾਨ ਹੋਰ ਕਰਨਾ ਵੀ ਵੀਰੇ ਦੱਸ ਦਿਆ ਜੀ ਭਰਾ ਬਣ ਕੇ। ਦਰਸ਼ਨ ਸਿੰਘ ਜੀ ਪ੍ਰਧਾਨ ਸਾਡੇ।
ਉਹ ਉਹ ਫੋਟੋ ਖਿਚਾਉਣ ਡਿਆ ਤੇ।
ਸ਼ਹੀਦ ਸਰਦਾਰ ਸੁਖਚੈਨ ਸਿੰਘ ਜੀ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਏ ਮੈਂ ਬੋਲਿਆ ਸੀਗਾ ਇਹ ਤੋਂ ਟੀਮ ਲਈ। ਸੁੰਦਰ ਸਿੰਘ ਜੀ, ਕਲਸੀ ਜੀ, ਪੰਜ ਸੌ ਰੁਪਏ ਮੇਰੇ ਕੋਲ ਤੁਹਾਡਾ ਹੋਰ ਆਇਆ ਪਿਆ, ਇਹ ਲੈ ਜਾ ਜੀ।